ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। ਜੈ
ਰਾਜਾ ਰਾਮਚੰਦਰ ਭਗਵਾਨ
ਕੀ ਜੈ।
ਜੈਕਾਰਾ ਵੀਰ ਬਜਰੰਗੀ।
ਹਰ ਹਰ ਮਹਾਦੇਵ। Punjabi Media Group ਦੇਖ ਰਹੇ ਹੋ, ਮੈਂ ਹਾਂ ਬੱਲੂ ਮਹਿਤਾ ਪੱਟੀ ਔਰ ਲక్ష్ਮੀ ਨਾਰਾਇਣ ਮੰਦਿਰ ਵੱਡੀ ਮੰਡੀ ਵਿਖੇ ਪਹੁੰਚੇ ਹਾਂ, ਜਿੱਥੇ ਕਿ ਕਲਸ਼ ਜੋ ਕਿ ਅਯੋਧਿਆ ਤੋਂ ਚਲੇ ਸਨ ਔਰ ਕੱਲ ਸ਼ਹਿਰ ਦੇ ਵਿੱਚ ਕਲਸ਼ ਯਾਤਰਾ ਕੱਢੀ ਔਰ ਅੱਜ ਮੰਦਿਰ ਵਿਖੇ ਸਥਾਪਿਤ ਕੀਤੇ ਗਏ ਸਨ। ਇਹ ਕਲਸ਼ 31 ਦਸੰਬਰ ਤੱਕ ਮੰਦਿਰ ਵਿਖੇ ਸਥਾਪਿਤ ਰਹਿਣਗੇ ਔਰ ਸਵੇਰ ਤੋਂ ਹੀ ਦੇਖਿਆ ਜਾ ਰਿਹਾ ਕਿ ਸ਼ਰਧਾਲੂ ਵੱਡੀ ਗਿਣਤੀ ਦੇ ਵਿੱਚ ਨਤਮਸਤਕ ਹੋਣ ਲਈ ਆ ਰਹੇ ਨੇ। ਸਾਡੇ ਨਾਲ ਮੌਜੂਦ ਨੇ ਮੰਦਿਰ ਦੇ ਪ੍ਰਬੰਧਕ ਚੰਦਰ ਭਨੌਰ ਜੀ, ਗੱਲਬਾਤ ਕਰਾਂਗੇ। ਹਾਂਜੀ ਸਰ, ਜਿਹੜੇ ਕਲਸ਼ ਹੈਗੇ ਕਿੰਨੇ ਸਮੇਂ ਤੱਕ ਇੱਥੇ ਰਹਿਣੇ ਤੇ ਇਹ ਕਿੱਦਾਂ ਅਗਾਂਹ ਜਿਹੜੇ ਰਾਮ ਭਗਤਾਂ ਤੱਕ ਜਾਣੇ ਆ?
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਤੇ ਮੈਂ ਪੱਟੀ ਨਗਰ ਦੇ ਸਾਰੇ ਰਾਮ ਭਗਤਾਂ ਨੂੰ ਤੇ ਸਮੂਹ ਨਿਵਾਸੀਆਂ ਨੂੰ ਵਧਾਈ ਦਿੰਦਾ ਵੀ ਇਹ ਅਕਸ਼ਤ ਕਲਸ਼ ਜਿਹੜਾ ਪੱਟੀ ਦੀ ਧਰਤੀ ਤੇ ਪਹੁੰਚਿਆ ਹੈ। ਫਿਰ ਮੈਂ ਇਸ ਕਲਸ਼ ਦੀ ਜਾਣਕਾਰੀ ਦਿੰਦਾ ਵੀ ਅਯੋਧਿਆ ਤੋਂ ਚੱਲ ਕੇ ਅਕਸ਼ਤ ਕਲਸ਼ ਪੂਰੇ ਇੰਡੀਆ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ, ਪੂਰੇ ਜ਼ਿਲ੍ਹਿਆਂ 'ਚ ਤੇ ਪੂਰੀਆਂ ਤਹਿਸੀਲਾਂ ਪਿੰਡਾਂ ਤੱਕ ਪਹੁੰਚਣਾ ਸ਼ੁਰੂ ਹੋਇਆ ਹੈ। ਉਹਦੇ ਸਬੰਧ ਦੇ ਵਿੱਚ ਪੱਟੀ ਦੇ ਵਿੱਚ ਕੱਲ੍ਹ 23 ਤਰੀਕ ਨੂੰ ਇਹ ਕਲਸ਼ ਇੱਥੇ ਪਹੁੰਚਿਆ ਤੇ ਪੂਰੇ ਸ਼ਹਿਰ 'ਚੋਂ ਸ਼ੋਭਾ ਯਾਤਰਾ ਹੁੰਦੇ ਹੋਏ ਕਲਸ਼ ਵੱਡੀ ਮੰਡੀ ਪੱਟੀ ਵਿਖੇ ਸਥਾਪਿਤ ਕੀਤਾ ਗਿਆ ਲక్ష్ਮੀ ਨਾਰਾਇਣ ਮੰਦਿਰ ਦੇ ਵਿੱਚ। ਇਹਦੇ ਵਿੱਚ ਅਕਸ਼ਤ ਨੇ, ਮੈਂ ਥੋੜ੍ਹਾ ਜਿਹਾ ਕਲੀਅਰ ਕਰ ਦੇਵਾਂ, ਕਈ ਲੋਕਾਂ ਨੂੰ ਕੱਲ੍ਹ ਗਲਤਫਹਿਮੀ ਸੀ। ਅਕਸ਼ਤ ਮਤਲਬ ਚਾਵਲ, ਹਲਦੀ ਤੇ ਸ਼ੁੱਧ ਗਾਏ ਦਾ ਦੇਸੀ ਘੀ ਮਿਲਿਆ ਹੋਇਆ। ਇਹ ਨਿਮੰਤਰਣ ਦੇ ਰੂਪ ਵਿੱਚ ਆਏ ਆ ਤੇ ਜੋ ਕਿ ਪ੍ਰਸ਼ਾਦ ਰੂਪੀ ਹਰ ਘਰ ਦੇ ਵਿੱਚ ਵੰਡੇ ਜਾਣਗੇ। ਔਰ ਇਹਨਾਂ ਦੇ ਨਾਲ ਨਾਲ ਇੱਕ ਇੱਕ ਨਿਮੰਤਰਣ ਪੱਤਰ ਅਯੋਧਿਆ ਤੋਂ ਮੰਦਰ ਪਹੁੰਚਣ ਲਈ ਤੇ ਇੱਕ ਇੱਕ ਰਾਮ ਜੀ ਦੀ ਫੋਟੋ ਸਾਰੇ ਭਗਤਾਂ ਨੂੰ ਵੰਡੀ ਜਾਏਗੀ। ਇਹ ਨਿਮੰਤਰਣ ਦੇ ਰੂਪ ਵਿੱਚ ਅਯੋਧਿਆ ਤੋਂ ਹੀ ਸਭ ਲਈ ਬੁਲਾਵਾ ਆਇਆ, ਸਾਡੇ ਵੱਲੋਂ ਕੋਈ ਖਾਸ ਨਹੀਂ, ਸਾਰਿਆਂ ਨੂੰ ਉਸ ਦਰਬਾਰ ਤੋਂ ਬੁਲਾਵਾ ਆਇਆ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਵਾਰੀ ਸਿਰ ਆਪਣੇ ਆਪਣੇ ਸਮੇਂ ਦੇ ਹਿਸਾਬ ਨਾਲ ਅਯੋਧਿਆ ਜ਼ਰੂਰ ਪਹੁੰਚਣ। ਇਹ ਕਲਸ਼ ਅੱਜ ਤੋਂ ਲੈ ਕੇ 31 ਦਸੰਬਰ ਤੱਕ ਇੱਥੇ ਸਥਾਪਿਤ ਰਹੇਗਾ। ਸਭ ਨੂੰ ਬੇਨਤੀ ਕੀਤੀ ਜਾਂਦੀ ਵੀ ਇੱਥੇ ਦਰਸ਼ਨਾਂ ਲਈ ਜ਼ਰੂਰ ਆਉਣ, ਲక్ష్ਮੀ ਨਾਰਾਇਣ ਮੰਦਿਰ ਵੱਡੀ ਮੰਡੀ ਪੱਟੀ ਵਿੱਚ। 31 ਦਸੰਬਰ ਤੋਂ ਬਾਅਦ 1 ਜਨਵਰੀ ਤੋਂ ਇਹਦੇ ਚੋਂ ਚਾਵਲ ਜਿਹੜੇ ਉਹ ਘਰ ਘਰ ਵਿਤਰਿਤ ਕੀਤੇ ਜਾਣਗੇ ਤੇ ਅਸੀਂ ਆਪ ਖੁਦ ਸਾਰਿਆਂ ਦੇ ਘਰਾਂ 'ਚ ਜਾ ਕੇ ਉਹ ਚਾਵਲ ਪਹੁੰਚਾਵਾਂਗੇ। ਬਾਈ ਚਾਂਸ ਸਾਡੇ ਕੋਲੋਂ ਕੋਈ ਗਲਤੀ ਹੋ ਜਾਂਦੀ ਹੈ ਤੇ ਕੋਈ ਘਰ ਰਹਿ ਜਾਂਦਾ ਤੇ ਉਹ ਇੱਥੇ ਮੰਦਿਰ 'ਚ ਆ ਕੇ ਆਪਣੇ ਪ੍ਰਸਾਦ ਰੂਪੀ ਚਾਵਲ ਪ੍ਰਾਪਤ ਕਰ ਸਕਦਾ। ਜੈ ਸ਼੍ਰੀ ਰਾਮ।
ਸੋ ਦੇਖਿਆ ਜਾ ਰਿਹਾ ਕਿ ਰਾਮ ਭਗਤਾਂ ਦੇ ਵਿੱਚ ਬੀਤੇ ਕੱਲ੍ਹ ਤੋਂ ਹੀ ਜਿਹੜਾ ਕਾਫੀ ਉਤਸ਼ਾਹ ਜਿਹੜਾ ਕਿ ਦੇਖਣ ਨੂੰ ਮਿਲਿਆ ਜੀ। ਹੁਣ ਚਿੰਤਪੁਰਨੀ ਮੈਨੇਜਮੈਂਟ ਕਮੇਟੀ ਇੱਥੇ ਪਹੁੰਚੀ ਏ, ਸਾਡੇ ਨਾਲ ਪ੍ਰਧਾਨ ਸਾਹਿਬ ਮੌਜੂਦ ਨੇ, ਉਪ ਪ੍ਰਧਾਨ ਮੌਜੂਦ ਨੇ, ਗੱਲਬਾਤ ਕਰਾਂਗੇ। ਮਹਿਤਾ ਸਾਹਿਬ, ਕਲਸ਼ ਯਾਤਰਾ ਪਹੁੰਚੀ, ਕੀ ਕਹਿਣਾ ਚਾਹੁੰਦੇ?
ਮੇਰੇ ਵੱਲੋਂ ਤੋਂ ਪਹਿਲਾਂ ਸਭ ਭਗਤਾਂ ਨੂੰ ਜੈ ਸ਼੍ਰੀ ਰਾਮ।
ਮੈਂ ਆਪਣੇ ਵੱਲੋਂ ਤੇ ਆਪਣੇ ਸ਼ਹਿਰ ਵਾਸੀਆਂ ਵੱਲੋਂ ਬਹੁਤ ਬਹੁਤ ਮੰਦਿਰ ਨੂੰ ਵਧਾਈ ਦਿੰਦਾ ਵੀ ਉਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ। ਸਹੀ ਕੁਝ ਬਹੁਤ ਭਾਗਾਂ ਵਾਲੇ ਆ ਜਿਹੜਾ ਵੀ ਸਾਡੇ ਸ਼ਹਿਰ ਦੇ ਵਿੱਚ ਵੀ ਇਹੋ ਜਿਹੇ ਪ੍ਰੋਗਰਾਮ ਹੋਣ ਲੱਗੇ। ਬੜੇ ਸੁੱਖਾਂ ਸੁੱਖ ਦੇ ਨਾਲ ਸਾਨੂੰ ਇਹ ਦਿਨ ਅੱਜ ਆਇਆ ਵਾ, ਰਾਮ ਜਨਮ ਭੂਮੀ ਵਾਲੀ ਰਾਤ ਨੂੰ ਨਿਰਮਾਣ ਹੋ ਰਿਹਾ ਵਾ। ਬੜੀ ਸ਼ਰਧਾ ਤੇ ਭਾਵਨਾ ਨਾਲ ਹਰ ਸ਼ਹਿਰ ਵਾਸੀ ਇਹਦੇ ਵਿੱਚ ਸਹਿਯੋਗ ਕਰੇ। ਸਾਡੇ ਵੱਲੋਂ ਤਾਂ ਇਹੋ ਹੀ ਆ ਵੀ ਆਓ, ਆਪਣਾ ਧਰਮ ਦਾ ਨਾਂ ਲਓ ਤੇ ਆਪਣਾ ਜੈ ਸ਼੍ਰੀ ਰਾਮ ਦਾ ਜੈਕਾਰੇ ਕਰੋ, ਤਾਂ ਜੋ ਆਪਾਂ ਵੱਧ ਤੋਂ ਵੱਧ ਜੈਕਾਰੇ ਇੱਥੇ ਵੀ ਲਾਉਣੇ ਆ ਤੇ ਨਾਲ ਆਪਾਂ ਅਯੁੱਧਿਆ ਵੀ ਪਹੁੰਚਣਾ। ਮੇਰੇ ਵੱਲੋਂ ਸਾਰੇ ਸ਼ਹਿਰ ਨੂੰ ਅਪੀਲ ਆ ਕਿ ਆਪਾਂ ਸਾਰੇ ਰਲ ਮਿਲ ਕੇ 22 ਤਰੀਕ ਨੂੰ ਅਯੁੱਧਿਆ ਪਹੁੰਚਾਂਗੇ। ਜੈ ਸ਼੍ਰੀ ਰਾਮ।
ਜੀ ਨੇ ਕਿਹਾ ਕਿ ਬੜੀ ਦੇਰ ਦੀ ਸਾਰੇ ਵੇਟ ਕਰ ਰਹੇ ਸੀਗੇ ਇਸ ਸ਼ੁਭ ਘੜੀ ਦੀ, ਤੇ ਅੱਜ ਆਏ ਜਿਹੜੇ ਆਪਣੇ ਕਲਸ਼ ਯਾਤਰਾ ਦਾ ਜਿਸ ਤਰ੍ਹਾਂ ਸਾਰੇ ਸ਼ਹਿਰ ਨੇ ਸਵਾਗਤ ਕੀਤਾ, ਮੈਂ ਵਧਾਈ ਦਿੰਦਾ ਭਨੋਟ ਸਾਹਿਬ ਨੂੰ, ਚੰਦਰ ਭਨੋਟ ਜੀ ਨੂੰ, ਰਾਜਨ ਜੀ ਨੂੰ, ਇਹਨਾਂ ਦੀ ਪ੍ਰਬੰਧਕ ਕਮੇਟੀ ਨੂੰ, ਔਰ ਇਹਨਾਂ ਨੇ ਜਿਹੜੀਆਂ ਜਿਹੜੀਆਂ ਕਮੇਟੀਆਂ ਨਾਲ ਜਿਨ੍ਹਾਂ ਨੇ ਸਾਥ ਸਹਿਯੋਗ ਦਿੱਤਾ, ਜਿਹੜੀਆਂ ਕਲੱਬਾਂ ਨੇ, ਉਹਨਾਂ ਨੂੰ ਮੈਂ ਵਧਾਈ ਦਿੰਦਾ ਕਿ ਕੱਲ੍ਹ ਦਾ ਮੈਂ ਤਾਂ ਇੱਥੇ ਮੌਜੂਦ ਨਹੀਂ ਸੀ, ਲੇਕਿਨ ਜਿਹੜਾ ਅਸੀਂ ਲਾਈਵ ਪ੍ਰੋਗਰਾਮ ਦੇਖਦੇ ਰਹੇ ਹਾਂ ਵੀ ਸ਼ਹਿਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਉਸ ਵੱਲੋਂ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਅਪੀਲ ਕਰੂੰਗਾ ਸਾਰਿਆਂ ਨੂੰ ਵੀ ਆਉਣ ਵਾਲੇ ਟਾਈਮ 'ਚ ਉੱਥੇ ਅਯੋਧਿਆ ਪਹੁੰਚੀਏ ਔਰ ਭਗਵਾਨ ਸ਼੍ਰੀ ਰਾਮ ਦੇ ਦਰਸ਼ਨ ਕਰਕੇ ਆਈਏ। ਧੰਨਵਾਦ।
ਸ਼ਹਿਰ ਵਾਸੀਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਵੇ ਇਸ ਸ਼ੁਭ ਦਿਨ ਦੇ। ਜੈ ਸ਼੍ਰੀ ਰਾਮ।